ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੋਣਾਂ ਦੇ ਦ੍ਰਿਸ਼ ਪਲ ਪਲ ਬਦਲਦੇ ਵੇਖੇ ਜਾ ਸਕਦੇ ਆ। ਇਸ ਮਾਹੌਲ ਦੇ ਅੰਦਰ ਬਹੁਤ ਸਾਰੀਆਂ ਸਿਆਸੀ ਪਟਕਣੀਆਂ ਦਿਖਾਈ ਦੇ ਰਹੀਆਂ ਹੈ। ਵੱਡੀਆਂ ਸਿਆਸੀ ਪਾਰਟੀਆਂ ਨੂੰ ਸਿਆਸੀ ਝਟਕੇ ਦਿੱਤੇ ਜਾਣ ਦੀ ਗੱਲ ਚੱਲ ਰਹੀ ਹੈ ਤੇ ਕਹਿ ਸਕਦੇ ਹਾਂ ਕਿ ਹੁਣ ਤੱਕ ਇੰਨੇ ਕੁ ਮਾਹੌਲ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਵੀ ਝਟਕੇ ਦੇ ਦਿੱਤੇ ਗਏ ਆ। ਤੇ ਜਿੱਥੇ ਹੁਣ ਤੱਕ ਆਮ ਆਦਮੀ ਪਾਰਟੀ ਝਟਕੇ ਦੇਣ ਦੇ ਵਿੱਚ ਸਭ ਤੋਂ ਅੱਗੇ ਦਿਖਾਈ ਦੇ ਰਹੀ ਸੀ, ਤਾਂ ਭਾਜਪਾ ਨੇ ਵੀ ਕਿਤੇ ਨਾ ਕਿਤੇ ਅਜਿਹੇ ਦਾਅ ਪੇਚ ਬਣਾ ਕੇ ਰੱਖੇ ਹੋਏ ਸੀ, ਜਿਹੜੇ ਹੁਣ ਕਹਿ ਸਕਦੇ ਹਾਂ ਕਿ ਸਿਆਸੀ ਜੱਫੀਆਂ ਦੇ ਰੂਪ ਵਿੱਚ ਦਿਖਾਈ ਦੇ ਰਿਹਾ। ਤੇ ਜਿਸ ਤਰ੍ਹਾਂ ਦੇ ਝਟਕੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਦੇਣ ਤੋਂ ਬਾਅਦ ਅਕਾਲੀ ਦਲ ਨੂੰ ਵੱਡੇ ਝਟਕੇ ਦੇਣ ਵੱਲ ਵਧੀ ਆ ਭਾਜਪਾ। ਤੇ ਕਿਹਾ ਜਾ ਰਿਹਾ ਕਿ ਜਦੋਂ ਈਦ ਦੇ ਮੌਕੇ ਤੇ ਬਹੁਤ ਸਾਰੇ ਰਾਜਨੇਤਾ ਜੱਫੀਆਂ ਪਾ ਰਹੇ ਸੀ, ਤਾਂ ਉਹਨਾਂ ਦੀਆਂ ਜੱਫੀਆਂ ਦੇ ਬਹੁਤ ਸਾਰੇ ਅਰਥ ਤੇ ਮਾਇਨੇ ਕੱਢੇ ਜਾ ਰਹੇ ਸੀ ਕਿ ਇਹ ਸਿਆਸੀ ਜੱਫੀਆਂ ਨੇ, ਕੇਵਲ ਤੇ ਕੇਵਲ ਵੋਟਾਂ ਦਾ ਆਸ਼ੀਰਵਾਦ ਲੈਣ ਤੱਕ ਸੀਮਤ ਹੁੰਦੀਆਂ ਇਹ ਜੱਫੀਆਂ। ਇਹਨਾਂ ਜੱਫੀਆਂ ਦੇ ਵਿੱਚੋਂ ਭਾਈਚਾਰਕ ਸਾਂਝ, ਏਕਤਾ ਦੀ ਗੱਲ ਉੱਭਰ ਰਹੀ ਸੀ ਤੇ ਦੂਜੇ ਪਾਸੇ ਉਸ ਸਾਂਝ ਨੂੰ ਝਟਕਾ ਦਿੱਤਾ ਜਾ ਰਿਹਾ ਸੀ, ਜਿਹੜੀ ਸਾਂਝ sikandarsinghmaluka ਤੇ ਬਾਦਲ ਪਰਿਵਾਰ ਦੇ ਵਿੱਚ ਰਹੀ ਹੈ। ਉਸ ਸਾਂਝ ਨੂੰ ਤੋੜਨ ਦਾ ਕੰਮ ਭਾਜਪਾ ਨੇ ਕੀਤਾ ਹੈ, ਜਿਸ ਨੂੰ ਇੱਕ ਵੱਡੇ ਝਟਕੇ ਦੇ ਪੱਖ ਤੋਂ ਵੇਖਿਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਵੀ ਸੁਰਖਰੂ ਨਾ ਰਹਿ ਸਕਿਆ ਅਜਿਹੇ ਝਟਕਿਆਂ ਤੋਂ। ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਚਰਚਾਵਾਂ ਉਹਨਾਂ ਸਿਆਸੀ ਪਾਰਟੀਆਂ ਦੇ ਵਿੱਚ ਵੱਧਦੇ ਫਿਕਰ ਦਿਖਾਈ ਦੇ ਰਹੇ ਸੀ। ਜਦੋਂ ਉਹਨਾਂ ਨੂੰ ਬਹੁਤੇ ਚਿਹਰੇ ਦਿਖਾਈ ਨਾ ਦਿੱਤੇ, ਤਾਂ ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਕੋਸ਼ਿਸ਼ਾਂ ਅਜਿਹੀਆਂ ਕੀਤੀਆਂ ਗਈਆਂ ਕਿ sikandarsinghmaluka ਮੰਨ ਜਾਣ। ਗੁਰਪ੍ਰੀਤ ਸਿੰਘ ਮਲੂਕਾ ਤੇ IS Parampal Kaur ਹੋਰਾਂ ਨੇ ਜਿਸ ਤਰ੍ਹਾਂ ਬਠਿੰਡਾ ਸੀਟ ਉੱਤੇ ਟਿਕਟ ਲੈਣ ਲਈ ਜਿੱਦ ਫੜੀ ਹੋਈ ਸੀ, ਫਿਰ ਇੱਕ ਅਸਤੀਫਾ ਸਾਹਮਣੇ ਆਉਂਦਾ ਹੈ, ਜਿਸ ਦੇ ਉੱਤੇ ਵੱਡਾ ਸਸਪੈਂਸ ਦਿਖਾਈ ਦਿੰਦਾ ਹੈ। ਸਿਆਸਤ ਦੇ ਵਿੱਚ ਕੁਝ ਅਜਿਹੀਆਂ ਚਰਚਾਵਾਂ ਵੀ ਦਿਖਾਈ ਦਿੱਤੀਆਂ ਸੀ ਕਿ IS Parampal Kaur ਨੇ ਅਸਤੀਫਾ ਹੀ ਇਸ ਕਰਕੇ ਦਿੱਤਾ ਹੈ ਕਿ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਤੇ ਫਿਰ ਉਸ ਸਿਆਸੀ ਜੱਫੀ ਦਾ ਜ਼ਿਕਰ ਕਿਉਂ ਨਾ ਕਰੀਏ, ਜਦੋਂ ਹੁਣ sikandarsinghmaluka ਦੇ ਘਰ ਭਾਜਪਾ ਨੇ ਸੰਨ ਲਾ ਦਿੱਤੀ ਤੇ IS Parampal Kaur ਤੇ ਗੁਰਪ੍ਰੀਤ ਸਿੰਘ ਮਲੂਕਾ ਨੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ। ਤੇ ਆਖਰ ਉਹ ਦਿਨ ਆ ਹੀ ਗਿਆ ਜਦੋਂ ਇਹਨਾਂ ਦੋਨਾਂ ਦੀ ਸ਼ਮੂਲੀਅਤ ਭਾਜਪਾ ਨੇ ਕਰਵਾ ਲਈ ਹੈ। ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਟਿਕਟਾਂ ਦੀ ਚਾਹਤ ਨੂੰ ਲੈ ਕੇ, ਜਿਸ ਤਰ੍ਹਾਂ ਪਰਿਵਾਰਾਂ ਦੇ ਵਿੱਚ, ਸਿਆਸੀ ਪਾਰਟੀਆਂ ਦੇ ਵਿੱਚ ਪਰਿਵਾਰਵਾਦ ਦੀ ਗੱਲ ਚੱਲਦੀ ਆਈ, ਤਾਂ ਇਹ ਵੀ ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਅਜਿਹੀਆਂ ਗੰਢਾਂ ਜਿਹੜੀਆਂ ਸਿਆਸਤਦਾਨ ਆਪਣੇ ਹੱਥਾਂ ਨਾਲ ਦਿੰਦੇ ਚਲੇ ਜਾਂਦੇ ਆ, ਜਦੋਂ ਉਹਨਾਂ ਨੂੰ ਮੂੰਹ ਨਾਲ ਖੋਲ੍ਹਣਾ ਪੈ ਜੇ ਤਾਂ ਉਸ ਸਮੇਂ ਵੱਡੀਆਂ ਘਟਨਾਵਾਂ ਸਾਹਮਣੇ ਆਉਣ ਲੱਗ ਪੈਂਦੀਆਂ ਤੇ ਸਥਿਤੀ ਕੁਝ ਹੋਰ ਹੋਈ ਦਿਖਾਈ ਦਿੰਦੀ ਹੈ। ਜੇ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਗੱਠਜੋੜ ਦੀ ਗੱਲ ਚੱਲ ਰਹੀ ਸੀ ਤੇ ਜਦੋਂ ਦੋਨਾਂ ਵੱਡੀਆਂ ਪਾਰਟੀਆਂ ਦੇ ਵਿੱਚ ਨਹੁੰ ਮਾਸ ਦੇ ਰਿਸ਼ਤੇ ਦੀ ਗੱਲ ਨਾ ਚੱਲੀ, ਕੋਰੀ ਨਾ ਦਿਖਾਈ ਦਿੱਤੀ, ਤਾਂ ਫਿਰ ਉਹਨਾਂ ਸਮਿਆਂ ਨੂੰ ਯਾਦ ਕੀਤਾ ਜਾਂਦਾ ਰਿਹਾ ਕਿ ਜਿਹੜੀ ਭਾਈਚਾਰਕ ਸਾਂਝ, ਏਕਤਾ ਨੂੰ ਲੈ ਕੇ ਅਕਾਲੀ ਦਲ ਤੇ ਭਾਜਪਾ ਦੋਵੇਂ ਵੱਡੀਆਂ ਪਾਰਟੀਆਂ ਅੱਗੇ ਵਧੀਆਂ ਸੀ, ਤਾਂ ਹੁਣ ਉਹਨਾਂ ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਕੜਵਾਹਟ ਦਿਖਾਈ ਦੇ ਰਹੀ ਹੈ ਤੇ ਸਿਆਸਤ ਦੇ ਵਿੱਚ ਕੋਈ ਕਿਸੇ ਦਾ ਮਿੱਤ ਨਹੀਂ ਹੁੰਦਾ। ਇਸੇ ਕਰਕੇ ਹੁਣ ਅਜਿਹੇ ਝਟਕੇ ਭਾਜਪਾ ਵੱਲੋਂ ਅਕਾਲੀ ਦਲ ਨੂੰ ਦਿੱਤੇ ਗਏ, ਆਮ ਆਦਮੀ ਪਾਰਟੀ ਨੂੰ ਦਿੱਤੇ ਗਏ ਤੇ ਕਾਂਗਰਸ ਨੂੰ ਦਿੱਤੇ ਗਏ। ਤਾਂ ਜਿਵੇਂ ਹੀ ਆਈਏਐਸ ਪਰਮਪਾਲ ਕੌਰ ਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਭਾਜਪਾ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੁੰਦੀ ਹੈ, ਤੇ ਇੱਕ ਟਵੀਟ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਸਾਹਮਣੇ ਆਉਂਦਾ ਹੈ। ਉਸ ਟਵੀਟ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਅਜੇ ਤੁਹਾਡਾ ਅਸਤੀਫਾ ਸਰਕਾਰ ਨੇ ਮਨਜ਼ੂਰ ਨਹੀਂ ਕੀਤਾ। ਜਿੰਨੀ ਕਾਹਲੀ ਆਈਏਐਸ ਅਫਸਰ ਬਣਨ ਵੇਲੇ ਸੀ, ਤਾਂ ਥੋੜ੍ਹਾ ਹੁਣ ਗੁਰੇਜ਼ ਕਰ ਲੈਣਾ ਸੀ, ਕਿਉਂਕਿ ਬਹੁਤ ਸਾਰਾ ਹਿਸਾਬ ਕਿਤਾਬ ਸਰਕਾਰ ਵਾਲੇ ਪੱਖ ਤੋਂ ਪਿਆ ਹੁੰਦਾ ਹੈ। ਜੇ ਭਾਜਪਾ ਦੇ ਵਿੱਚ ਜਾਣ ਵੇਲੇ ਕਾਹਲੀ ਦਿਖਾਈ ਹੈ ਤਾਂ ਥੋੜ੍ਹਾ ਹਿਸਾਬ ਕਿਤਾਬ ਅਜੇ ਸਰਕਾਰ ਵੱਲ ਪਿਆ ਹੈ। ਇਸੇ ਕਰਕੇ ਉਮਰਾਂ ਦੀ ਕਮਾਈ ਵੀ ਰੁੜ ਸਕਦੀ ਹੈ, ਉਮਰਾਂ ਦੀ ਕਮਾਈ ਦਾ ਹਿਸਾਬ ਵੀ ਲਿਆ ਜਾ ਸਕਦਾ ਹੈ। ਚਰਚਾਵਾਂ ਇਹ ਵੀ ਸਨ ਕਿ ਕਿਤੇ ਨਾ ਕਿਤੇ ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਆਈਏਐਸ ਪਰਮਪਾਲ ਕੌਰ ਦੇ ਵੱਡੇ ਹਿਸਾਬ ਕਿਤਾਬ ਲਗਾ ਕੇ ਬੈਠੀ ਹੋਈ ਸੀ ਵਿਜੀਲੈਂਸ। ਤੇ ਕੁਝ ਚਰਚਾਵਾਂ ਅਸਤੀਫੇ ਨੂੰ ਲੈ ਕੇ, ਕੁਝ ਚਰਚਾਵਾਂ ਆਈਏਐਸ ਬਣਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਦਿਖਾਈ ਦਿੱਤੀਆਂ ਕਿ ਕਿਸ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਵੇਲੇ ਬੀਡੀਪੀਓ ਰਹਿੰਦਿਆਂ ਆਈਏਐਸ ਅਹੁਦੇ ਵੱਲ ਪਰਮਪਾਲ ਕੌਰ ਵੱਧਦੀ ਹੈ ਤੇ ਦੋ ਕੁ ਦਿਨਾਂ ਬਾਅਦ ਜਿਸ ਤਰ੍ਹਾਂ ਦੀ ਤਰੱਕੀ ਉਹਨਾਂ ਦੀ ਹੁੰਦੀ ਹੈ, ਡਿਪਟੀ ਡਾਇਰੈਕਟਰ ਦੇ ਅਹੁਦੇ ਤੋਂ ਬਾਅਦ ਸਿੱਧਾ ਆਈਏਐਸ, ਆਈਏਐਸ ਬਣਨ ਤੋਂ ਬਾਅਦ ਇੱਕ ਵੱਡਾ ਸਫ਼ਰ ਬੇਸ਼ੱਕ ਅਕਾਲੀ ਸਰਕਾਰ ਦੇ ਸਮੇਂ, ਵੱਖ-ਵੱਖ ਸਰਕਾਰਾਂ ਦੇ ਸਮੇਂ ਦਿਖਾਈ ਦਿੱਤਾ, ਪਰੰਤੂ ਮੁੱਖ ਮੰਤਰੀ ਦੇ ਟਵੀਟ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਇੱਕ ਸ਼ੱਕ ਦੇ ਪੱਖ ਤੋਂ ਵੇਖੀਆਂ ਜਾ ਰਹੀਆਂ। ਜਦੋਂ ਇਹ ਸਿਆਸੀ ਜੱਫੀਆਂ ਦਿਖਾਈ ਦੇ ਰਹੀਆਂ ਸੀ ਤਾਂ ਕੁਝ ਚਰਚਾਵਾਂ ਅਜਿਹੀਆਂ ਵੀ ਨਿਕਲੀਆਂ ਕਿ ਜੇ ਅਕਾਲੀ ਦਲ ਨੇ ਸਮਾਂ ਰਹਿੰਦਿਆਂ ਸਾਰੀ ਸਥਿਤੀ ਨੂੰ ਸੰਭਾਲਿਆ ਹੁੰਦਾ ਤਾਂ ਕਿਤੇ ਨਾ ਕਿਤੇ ਉਹਨਾਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਜਦੋਂ ਅੱਜ ਆਈਏਐਸ ਪਰਮਪਾਲ ਕੌਰ ਦੇ ਰੂਪ ਵਿੱਚ ਇੱਕ ਸਿਆਸੀ ਜੱਫੀ ਭਾਜਪਾ ਦੇ ਨਾਲ ਮਲੂਕਾ ਪਰਿਵਾਰ ਦੀ ਪੈ ਰਹੀ ਹੁੰਦੀ ਹੈ ਤੇ ਨਿੱਕੀਆਂ ਨਿੱਕੀਆਂ ਜੁਆਇਨਿੰਗਾਂ ਕਰਵਾ ਰਹੇ ਸਨ ਪਟਿਆਲਾ ਦੇ ਵਿੱਚ sukhbirsinghbadal, ਤਾਂ ਕਿਤੇ ਨਾ ਕਿਤੇ ਕੁਝ ਅਜਿਹੀਆਂ ਚਰਚਾਵਾਂ ਵੀ ਦਿਖਾਈ ਦਿੱਤੀਆਂ ਕਿ ਜਦੋਂ ਪਿੰਡ ਦੀ ਫਿਰਨੀ ਦੇ ਵਿੱਚ ਹਨੇਰੀ ਨੇ ਰੁੱਖ ਕੀਤਾ ਹੋਵੇ ਤਾਂ ਫਿਰ ਕੋਠੇ ਤੇ ਮੱਛਰਦਾਨੀਆਂ ਲਾਉਣ ਦਾ ਕੋਈ ਲਾਭ ਨਹੀਂ ਹੁੰਦਾ। ਤਾਂ ਬਹੁਤ ਸਾਰੀਆਂ ਚਰਚਾਵਾਂ ਨਾਲ ਦੀ ਨਾਲ sikandarsinghmaluka ਦੇ ਨਾਲ ਦਿਖਾਈ ਦੇ ਰਹੀਆਂ ਕਿ ਆਖਰ sikandarsinghmaluka ਹੁਣ ਕਿਸ ਪਾਸੇ ਲਾਈਨ ਖਿੱਚ ਕੇ ਚੱਲਣਗੇ, ਕੀ ਉਹ ਲਾਈਨ ਖਿੱਚ ਕੇ ਅਕਾਲੀ ਦਲ ਦੇ ਨਾਲ ਚੱਲਣਗੇ ਜਾਂ ਫਿਰ ਧੀਆਂ ਪੁੱਤਾਂ ਦਾ ਮੋਹ ਹੀ ਉਹਨਾਂ ਨੂੰ ਲਾਈਨ ਤੋਂ ਪਾਰ ਲੈ ਜਾਏਗਾ। ਪਰ ਬਹੁਤ ਸਾਰੀਆਂ ਚਰਚਾਵਾਂ ਅਜਿਹੀਆਂ ਵੀ ਨੇ ਜਿਹੜੀਆਂ ਨਾਲੋਂ ਨਾਲ ਧਿਆਨ ਕੇਂਦਰਿਤ ਕਰਦੀਆਂ ਨੇ ਕਿ ਜਿੱਥੇ ਕਿਸਾਨਾਂ ਨੇ ਵਿਰੋਧ ਕਰਨ ਦਾ ਫੈਸਲਾ ਕੀਤਾ ਹੈ, ਪਿੰਡਾਂ ਦੇ ਵਿੱਚ ਕੁਝ ਅਜਿਹੇ ਸਵਾਲ ਦਿੱਤੇ ਜਾ ਰਹੇ ਹੈ ਜਿਹੜੇ ਸਵਾਲ ਉਹਨਾਂ ਨੇ ਉਮੀਦਵਾਰਾਂ ਤੋਂ ਪੁੱਛਣੇ ਹੈ। ਕੁਝ ਫਲੈਕਸਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਸਵਾਲਾਂ ਦੇ ਨਾਲ ਦਿਖਾਈ ਦੇਣਗੀਆਂ ਜਿਸ ਦੇ ਉੱਤੇ ਲਿਖਿਆ ਹੋਏਗਾ ਸਾਡਾ ਕੀ ਕਸੂਰ। ਜਦੋਂ ਹਮੇਸ਼ਾ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਕਿਸਾਨ ਸੰਘਰਸ਼ ਦਿਖਾਈ ਦਿੰਦਾ ਹੈ, ਤਾਂ ਉਸ ਸਮੇਂ ਵੱਡੇ ਤਣਾਅ ਵੀ ਪੰਜਾਬ ਦੇ ਵਿੱਚ ਦਿਖਾਈ ਦਿੱਤੇ ਆ ਤੇ ਵਿਧਾਨ ਸਭਾ ਚੋਣਾਂ ਦੇ ਸਮੇਂ ਵੀ ਵੱਡੇ ਟਕਰਾਅ ਇਹਨਾਂ ਆਗੂਆਂ ਦੇ, ਇਹਨਾਂ ਸਿਆਸਤਦਾਨਾਂ ਦੇ ਕਿਸਾਨਾਂ ਦੇ ਨਾਲ ਦਿਖਾਈ ਦਿੱਤੇ ਹੈ। ਤੇ ਸਭ ਤੋਂ ਵੱਡਾ ਵਿਰੋਧ ਵਿਧਾਨ ਸਭਾ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ, ਆਗੂਆਂ ਦਾ ਦਿਖਾਈ ਦਿੱਤਾ ਸੀ। ਤੇ ਹੁਣ ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਦੋ ਕਿਸਾਨ ਜਥੇਬੰਦੀਆਂ ਸੰਘਰਸ਼ ਕਰ ਰਹੀਆਂ, ਕਿਤੇ ਨਾ ਕਿਤੇ ਭਾਜਪਾ ਦਾ ਵਿਰੋਧ ਕੀਤੇ ਜਾਣ ਦੀ ਗੱਲ ਜਦੋਂ ਸਾਹਮਣੇ ਆਉਣ ਲੱਗੀ ਹੈ ਤਾਂ ਹੁਣ ਭਾਜਪਾ ਵਾਲੇ ਪੱਖ ਤੋਂ ਵੀ ਹਰਜੀਤ ਸਿੰਘ ਗਰੇਵਾਲ ਹੋਰਾਂ ਨੇ ਇੱਕ ਵਾਰ ਫਿਰ ਕਮਰ ਕੱਸ ਲਿਆ ਤੇ ਭਾਜਪਾ ਵਾਲੇ ਪੱਖ ਤੋਂ ਕੁਝ ਇਸ਼ਾਰਾ ਹੋਇਆ। ਇਸੇ ਕਰਕੇ ਹਰਜੀਤ ਸਿੰਘ ਗਰੇਵਾਲ ਨੂੰ ਮੁੜ ਅੱਗੇ ਲਿਆਂਦਾ ਗਿਆ ਤੇ ਜਦੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸਾਨ ਆਗੂਆਂ ਤੇ ਹਰਜੀਤ ਗਰੇਵਾਲ ਦੇ ਵਿਚਾਲੇ ਵੱਡਾ ਟਕਰਾਅ ਹੋਇਆ ਸੀ ਤਾਂ ਚਰਚਾ ਬਣੀ ਸੀ ਕਿ ਭਾਜਪਾ ਦੇ ਵਿੱਚ ਇੱਕੋ ਇੱਕ ਅਜਿਹੇ ਜੱਟ ਨੇ ਜਿਨ੍ਹਾਂ ਨੇ ਇਹਨਾਂ ਹਾਲਾਤਾਂ ਦੇ ਵਿੱਚ ਮੁਕਾਬਲਾ ਕੀਤਾ। ਇੱਕ ਵਾਰ ਫੇਰ ਹਰਜੀਤ ਗਰੇਵਾਲ ਅੱਗੇ ਦਿਖਾਈ ਦਿੱਤੇ ਆ, ਬਹੁਤ ਸਾਰੀਆਂ ਟਿੱਪਣੀਆਂ ਕਰਦੇ ਨਜ਼ਰ ਆਏ ਆ ਤੇ ਇੱਥੋਂ ਤੱਕ ਕਿ ਉਹਨਾਂ ਨੇ ਕਿਸਾਨਾਂ ਨੂੰ ਵੀ ਸਵਾਲ ਕੀਤੇ ਆ ਕਿ ਜੇ ਤੁਹਾਡੇ ਕੋਲ ਸਵਾਲ ਕਰਨ ਦਾ ਅਧਿਕਾਰ ਹੈ ਤੇ ਲੋਕਤੰਤਰ ਦੇ ਵਿੱਚ ਉਹਨਾਂ ਦੇ ਉਮੀਦਵਾਰਾਂ ਨੂੰ ਵੀ ਆਪਣੀ ਗੱਲ ਕਹਿਣ ਦਾ ਹੱਕ ਹੈ। ਜੇ ਤੁਸੀਂ ਰੋਕਣਾ ਚਾਹੁੰਦੇ ਹੋ, ਜੇ ਤੁਸੀਂ ਜ਼ੁਲਮ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਅਸੀਂ ਮਰਨ ਲਈ ਵੀ ਤਿਆਰ ਹਾਂ। ਭਾਜਪਾ ਹਮੇਸ਼ਾ ਕਿਸਾਨ ਹਿਤੈਸ਼ੀ ਰਹੀ ਹੈ, ਕਿਸਾਨਾਂ ਦੀ ਕਦਰ ਕਰਦੀ ਹੈ, ਪਰੰਤੂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਨੂਰਾ ਕੁਸ਼ਤੀ ਰਾਹੀਂ ਕਿਸਾਨਾਂ ਨੂੰ ਅੱਗੇ ਲਾ ਕੇ ਕਿਤੇ ਨਾ ਕਿਤੇ ਹਿੰਸਕ ਮਾਹੌਲ ਇਸ ਚੋਣਾਂ ਦੇ ਮਾਹੌਲ ਦੇ ਅੰਦਰ ਬਣਾ ਰਹੀ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਸੀਂ ਪਿੰਡਾਂ 'ਚ ਜਾਵਾਂਗੇ, ਵੋਟ ਮੰਗਾਂਗੇ, ਆਪਣੀ ਗੱਲ ਕਰਾਂਗੇ, ਤੁਸੀਂ ਰੋਕਣਾ ਹੋਇਆ ਤਾਂ ਰੋਕ ਸਕਦੇ ਹੋ।
ਅਸੀਂ ਹਰ ਪੱਖ ਤੋਂ ਜ਼ੁਲਮ ਦਾ ਸਾਹਮਣਾ ਕਰਨ ਲਈ ਤਿਆਰ ਰਹਾਂਗੇ। ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਸ਼ੁਭਕਰਨ ਸਿੰਘ ਦੇ ਮਸਲੇ ਦੇ ਵਿੱਚ ਉਹ ਪਹਿਲਾਂ ਵੀ ਨਿੰਦਾ ਕਰਦੇ ਆਏ ਕਿ ਅਜਿਹੀਆਂ ਘਟਨਾਵਾਂ ਸਾਹਮਣੇ ਨਹੀਂ ਆਉਣੀਆਂ ਚਾਹੀਦੀਆਂ, ਪਰੰਤੂ ਇਸ ਘਟਨਾ ਲਈ ਕੌਣ ਜ਼ਿੰਮੇਵਾਰ ਹੈ? ਕਿਸਾਨ ਜਥੇਬੰਦੀਆਂ ਨੂੰ ਵੀ ਆਪਣੀ ਪੀੜ੍ਹੀ ਹੇਠ ਸੋਟਾ ਫੇਰਨ ਦੀ ਲੋੜ ਹੈ। ਤੇ ਅਜਿਹੇ ਹਾਲਾਤਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਜਵਾਬ ਹਰਜੀਤ ਗਰੇਵਾਲ ਕਰਦੇ ਨਜ਼ਰ ਆਏ ਹੈ। ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੇ ਤਾਂ ਧਾਰੀ ਹੀ ਹੋਈ ਹੈ ਕਿ ਕਿਸ ਤਰ੍ਹਾਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕਰਨਾ। ਤੇ ਹਰਜੀਤ ਗਰੇਵਾਲ ਨੇ ਤਾਂ ਇੱਥੋਂ ਤੱਕ ਕਿਹਾ, ਵਿਰੋਧ ਫਿਰ ਭਾਜਪਾ ਦੇ ਉਮੀਦਵਾਰਾਂ ਦਾ ਹੀ ਕਿਉਂ, ਸਰਕਾਰ ਦਾ ਕਿਉਂ ਨਹੀਂ? ਜਦ ਭਾਜਪਾ ਬਹੁਤ ਸਾਰੇ ਰਾਜਾਂ ਦੇ ਵਿੱਚ MSP ਦੇ ਰਹੀ ਹੈ, ਜਦੋਂ ਕੇਂਦਰ ਪੰਜ ਫਸਲਾਂ ਦੇ ਉੱਤੇ MSP ਦੇਣ ਨੂੰ ਲੈ ਕੇ ਸਮਝੌਤਾ ਕਰਨ ਲਈ ਤਿਆਰ ਹੈ, ਤਾਂ ਫਿਰ ਪੰਜਾਬ ਦੀ ਸਰਕਾਰ ਦਾ ਵਿਰੋਧ ਕਿਉਂ ਨਹੀਂ, ਜਿਹੜੀਆਂ ਹੋਰਨਾਂ ਫਸਲਾਂ ਤੇ MSP ਦੇ ਹੀ ਨਹੀਂ ਰਹੀ, ਜਿਹੜੀਆਂ ਫਸਲਾਂ ਦੇ ਉੱਤੇ ਹਰਿਆਣਾ ਦੇ ਵਿੱਚ, ਕੇਰਲਾ ਦੇ ਵਿੱਚ ਜਾਂ ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਭਾਜਪਾ MSP ਦੇ ਰਹੀ ਹੈ? ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਤੰਜ ਉਹਨਾਂ ਜਥੇਬੰਦੀਆਂ ਨੂੰ ਕੀਤੇ ਨੇ ਕਿ ਆਖਰ ਇਹ ਉਹ ਜਥੇਬੰਦੀਆਂ ਜਿਹੜੀਆਂ ਕੇਵਲ ਤੇ ਕੇਵਲ ਸਿਆਸੀ ਜਥੇਬੰਦੀਆਂ ਨਾਲ ਚੱਲ ਕੇ ਇਸ ਮਾਹੌਲ ਨੂੰ ਖਰਾਬ ਕਰ ਰਹੀਆਂ, ਤੇ ਇਸ ਮਾਹੌਲ ਦੇ ਵਿੱਚ ਜੇ ਕੁਝ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਹੈ ਤਾਂ ਉਸ ਲਈ ਸਿੱਧੇ ਤੌਰ ਤੇ ਕਾਂਗਰਸ ਤੇ ਆਪ ਜ਼ਿੰਮੇਵਾਰ ਹੁੰਦੀਆਂ ਵਿਖਾਈ ਦੇਣਗੀਆਂ।